ਆ ਜੀ ਇਹ ਦੇ ਥੋੜਾ ਜਾ ਥੋੜਾ ਜਾ ਓਏ ਹਿੰਦੂ ਆ ਜਾ ਜੇ ਮੂਹ ਕਰ ਕਰ ਦੇਖੀ ਜਾਣੇ ਸੂਰੇ ਜਨਨਾਮ ਤੇ ਹੈ ਕੀ ਹੈ ਪੰਕ ਜੋ ਮੁਰਨਵਤ ਨਾਮ ਤੇ ਕੀ ਸਾਰਨਾ ਕਰ ਜੀ ਵਾਹਿਗੁਰੂ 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 बि ठीकु इते आणे ਮੈਂ ਆਪਾਂ ਜੀ ਵਾਹ ਜੀ ਵਾਹ ਇੱਥੇ ਬਚਪੇ ਨੇ ਜੀ ਜਗਾ ਜਾਈਦਾ ਜਦੋਂ ਇੱਥੇ ਆਉਂਦੇ ਆ ਨਾ ਇਹ ਮਤਲਬ ਜਿੱਦਾਂ ਦੀ ਸ਼ਾਂਤੀ ਇੱਥੇ ਮਿਲਦੀ ਹੋਰ ਕਿਤੇ ਨਹੀਂ ਮਿਲਦੀ ਆ ਸਭ ਅੱਜ ਸ਼ੁਕਰਾਨਾ ਕੀਤਾ ਮਾਲਕ ਦਾ ਤੇ ਪਰ ਸਾਰੇ ਇਹੀ ਅਰਦਾਸ ਕੀਤੀ ਹੈ ਵੀ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਸਾਡੀ ਕੌਮ ਨੂੰ ਚੜ੍ਹਦੀ ਕਲਾ 'ਚ ਰੱਖੇ ਸ਼ੋਕ ਸ਼ਾਂਤੀ ਹੋਵੇ 2024 ਵਿੱਚ ਸ਼ੰਤਨ ਸ਼੍ਰੀ ਗੁਰੰਦਾਜ ਦਾ ਦਰ ਹੈ ਨਿਰੰਤਰ ਪਾਣੀ ਦਾ ਪ੍ਰਵਾਹ ਚੱਲਦਾ ਕਿੰਨਾ ਕੁ ਮਨੁੱਖ ਬਹੁਤ ਹੀ ਬਹੁਤ ਮੈਂ ਤਾਂ ਸਰਜੀਤ ਉਹੀ ਗੱਲ ਕਰ ਰਹੀ ਸੀ ਇੱਕ ਸਾਲ ਸਾਨੂੰ ਮੌਕਾ ਮਿਲਿਆ ਵੀ ਉਦੋਂ ਪਤਾ ਨਹੀਂ ਸੀ ਵੀ ਜੈਜੀ ਵੀ ਵਣਕੇ ਨਹੀਂ ਮੈਂ ਆਇਆ ਸੀਗਾ ਮਤਲਬ ਕਿਸੇ ਨੂੰ ਪਤਾ ਨਹੀਂ ਸੀ ਉਦੋਂ ਅਸੀਂ ਨਵਾਂ ਸਾਲ ਇੱਥੇ ਮਨਾਇਆ ਜਿਹੜਾ ਉਹ ਸਵਾਦ ਅਸੀਂ ਅੱਜ ਵੀ ਅਰਦਾਸ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਪਰ ਇਤੋਂ ਉੱਤੇ ਕੁਝ ਨਹੀਂ ਹੈ ਜੀ ਗੁਰਬਾਣੀ ਤੋਂ ਉੱਤੇ ਕੁਝ ਨਹੀਂ ਹੈ ਕਿ ਨਵਾਂ ਕਨਸੈਪਟ ਲੈ ਕੇ ਆ ਰਹੇ ਜੀ ਆਪਣੇ ਅਰਦਾਸ ਅੱਜ ਬਸ ਬਸ ਜੀ ਬਸ ਇੱਥੇ ਤੇ ਹੁੰਦਾ ਆਰਮਿਕ ਦੀ ਸ਼ੁਰੂਆਤ ਤੁਸੀਂ ਅੱਜ ਇੱਥੋਂ ਕਰ ਆ ਅੱਜ ਸਾਰੀ ਹਮੇਸ਼ਾ ਹੀ ਮੇਰੀ ਜਿਹੜੀ ਸਟੇਜ ਵੀ ਹੁੰਦੀ ਆ ਉਹ ਅਰਦਾਸ ਤੋਂ ਹੀ ਸ਼ੁਰੂ ਹੁੰਦੀ ਆ ਬਸ ਹਲਕਾ ਦਾ ਨਾਮ ਲੈ ਕੇ ਜਾਈਦਾ ਉਹਦੇ ਮੈਂ ਮਤਲਬ ਜਿਹਨੂੰ ਤੁਸੀਂ ਮਰਜ਼ੀ ਮੰਨੋ ਪਰ ਗੁਰਬਾਣੀ ਦੇ ਵਿੱਚ ਜੋ ਪਾਵਰ ਆ ਜੀ ਬਸ ਉਹ ਮਤਲਬ ਤੁਸੀਂ ਕਿਤੇ ਵੀ ਨਹੀਂ ਕਿਤੇ ਵੀ ਨਹੀਂ ਹੈਗੀ ਇਸ ਇਹਸਾਨ ਬਲੀਵੋ ਸਹੀ ਤਰ੍ਹਾਂ ਕੀ ਕਹਿਣਾ ਚਾਹੀਦਾ ਪਸੰਦਾਂ ਨੂੰ ਇਹੀ ਹੈ ਜੇ ਪਿਆਰ ਸਤਿਕਾਰ ਵੰਡਣਾ ਚਾਹੀਦਾ ਆਸ ਤੇ ਵਿੱਚ ਜਿੰਨਾ ਪਿਆਰ ਵੰਡੋਗੇ ਉਹਨਾਂ ਤੁਹਾਨੂੰ ਦੁੱਗਣਾ ਚੋਗਣਾ ਪਿਆਰ ਮਿਲੇਗਾ ਨਫਰਤ ਤੋਂ ਆਪਾਂ ਦੂਰ ਰਹਿਣਾ ਆਪਣੇ ਬੱਚਿਆਂ ਨੂੰ ਜਿਹੜਾ ਵੀ ਤੁਸੀਂ ਧਰਮ ਮੰਨਦੇ ਉਹਦੇ ਨਾਲ ਜਰੂਰ ਜੋੜੋ ਆਪਣੀ ਮਾਂ ਬੋਲੀ ਪੰਜਾਬੀ ਨਾਲ ਜਰੂਰ ਜੋੜੋ ਇਹ ਮੇਰੀ ਹੱਥ ਜੁੜ ਕੇ ਬੇਨਤੀ ਹੈ ਅੱਜ ਕੱਲ ਤਾਂ ਬਹੁਤ ਸੌਕਾ ਹੋ ਗਿਆ ਕੈਦੇ ਲੈਣ ਦੀ ਲੋੜ ਨਹੀਂ ਪੈਂਦੀ ਫੋਨਾਂ ਦੇ ਉੱਤੇ ਸਾਰਾ ਕੁਝ ਹੈਗਾ ਆਪਾਂ ਬਲੇਮ ਕਰ ਦਿੰਨੇ ਆ ਬੱਚਿਆਂ ਨੂੰ ਮਾਪੇ ਦੀ ਗਲਤੀ ਹੁੰਦੀ ਹੈ ਕਿਉਂਕਿ ਆਪਾਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਦੇ ਸੋ ਟਾਈਮ ਦਿਆ ਕਰੋ ਬੱਚਿਆਂ ਨੂੰ Punjabi roshkar dhanyawad